ਹਾਂਜੀ ਦਰਸ਼ਕ ਵੀਰੋ, ਅੱਜ ਮੈਂ ਪਹੁੰਚਿਆ ਸਰਹਿੰਦ ਸ਼ਹਿਰ, ਜਿੱਥੇ ਕਿ ਤੁਸੀਂ ਵੇਖ ਰਹੇ ਹੋ ਇੱਥੇ ਬਹੁਤ ਵੱਡਾ ਟ੍ਰੇਨ ਹਾਦਸਾ ਹੋਇਆ ਏ ਤੇ ਇੱਥੇ ਪਹੁੰਚੇ ਸੀ ਉਸ ਸਥਲ ਤੇ, ਜਗ੍ਹਾ ਤੇ ਸਰਹਿੰਦ ਸ਼ਹਿਰ, ਤੇ ਤੁਹਾਨੂੰ ਰਿਵਿਊ ਕਰਕੇ ਦਿਖਾਵਾਂਗੇ ਆਪਣੇ ਚੈਨਲ ਦੇ ਥਰੂ ਤੁਹਾਨੂੰ। ਹਾਂਜੀ, ਤੁਸੀਂ ਵੇਖ ਰਹੇ ਹੋ ਇਸ ਸਮੇਂ ਮੈਂ ਪਹੁੰਚਿਆ ਸਰਹਿੰਦ ਸ਼ਹਿਰ, ਜਿੱਥੇ ਕਿ ਇਹ ਅੱਜ ਬਹੁਤ ਵੱਡਾ ਹਾਦਸਾ ਹੋ ਚੁੱਕਾ। ਦੋ ਟ੍ਰੇਨਾਂ ਆਪਸ ਵਿੱਚ ਟਕਰਾ ਗਈਆਂ ਸਨ ਤੇ ਹੁਣ ਕੰਮ ਚੱਲ ਰਿਹਾ ਇਹਨਾਂ ਦਾ। ਇਹਨਾਂ ਨੂੰ ਪਟਰੀ ਤੋਂ ਉਤਾਰ ਕੇ ਸਾਈਡ ਤੇ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਤੁਸੀਂ ਕਰੇਨਾਂ ਦੇ ਜ਼ਰੀਏ। ਜਿਹੜੀਆਂ ਕਰੇਨਾਂ ਹੁੰਦੀਆਂ ਨੇ, ਆਮ ਮਾਮੂਲੀ ਕਰੇਨਾਂ ਨਹੀਂ ਹੁੰਦੀਆਂ, ਇਹ ਟ੍ਰੇਨ ਵਾਲੀਆਂ ਕਰੇਨਾਂ ਹੁੰਦੀਆਂ ਨੇ ਵੱਡੀਆਂ, ਇਹ ਵੀ ਟ੍ਰੇਨ ਕਰੇਨਾਂ ਹੁੰਦੀਆਂ ਨੇ। ਤੇ ਦੇਖ ਸਕਦੇ ਹੋ ਤੁਸੀਂ ਜਿਵੇਂ ਕਿ ਆਲੇ ਦੁਆਲੇ ਮੇਲਾ ਲੱਗਿਆ ਹੁੰਦਾ, ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਆਲੇ ਦੁਆਲੇ ਦੀ ਸਥਿਤੀ ਜਿਹੜੀ ਜੋ ਕਿ ਤੁਸੀਂ ਦੇਖ ਦੇਖ ਸਕਦੇ ਹੋ ਲੋਕਾਂ ਦੀ, ਜਿਵੇਂ ਕਿ ਮੇਲਾ ਲੱਗਿਆ ਹੁੰਦਾ ਨਾ, ਉਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਇਸ ਸਥਾਨ ਤੇ। ਤੇ ਤੇ ਤੁਸੀਂ ਵੇਖ ਸਕਦੇ ਹੋ ਇਹ ਪੁਰਜੇ ਖਿਲਰੇ ਹੋਏ ਨੇ ਉਸ ਟ੍ਰੇਨ ਦੇ। ਤੇ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਟ੍ਰੇਨਾਂ, ਜਿਹੜੇ ਕਿ ਇਹ ਦੋ ਇੰਜਣ ਸੀਗੇ, ਆਪਸ ਵਿੱਚ ਟਕਰਾ ਗਏ ਸਨ। ਹਾਂਜੀ ਦਰਸ਼ਕੋ, ਤੁਸੀਂ ਵੇਖ ਰਹੇ ਹੋ ਇਸ ਸਮੇਂ ਮੈਂ ਪਹੁੰਚਿਆ ਹੋਇਆ ਸਰਹਿੰਦ ਸ਼ਹਿਰ ਤੇ ਇੱਥੇ ਬਹੁਤ ਵੱਡਾ ਹਾਦਸਾ ਹੋ ਗਿਆ ਏ। ਤੇ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਇਹ ਉਹ ਟ੍ਰੇਨ ਆ ਜਿਹੜੇ ਜੋ ਕਿ ਆਪਸ ਵਿੱਚ ਭਿੜ ਗਈਆਂ ਸੀ ਦੋ ਟ੍ਰੇਨਾਂ। ਆਹ ਦੇਖੋ ਜੀ, ਵੱਡੀਆਂ ਵੱਡੀਆਂ ਕਰੇਨਾਂ ਖੜੀਆਂ ਨੇ ਇਸ ਸਮੇਂ ਇਸ ਜਗ੍ਹਾ ਤੇ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ। ਇਹ ਪੈਸੇਂਜਰ ਡੱਬੇ ਨੇ ਇਹ। ਵੀਰੇ, ਜਾਨ ਦਾ ਬਚਾਅ ਹੋ ਗਿਆ ਇਸ ਜਗ੍ਹਾ ਤੇ? ਹਾਂਜੀ,
ਜਾਨ ਦਾ ਕੋਈ ਨੁਕਸਾਨ ਨਹੀਂ।
ਅੱਛਾ, ਜਾਨ ਦਾ ਵੀਰੋ ਨਹੀਂ ਕਹਿੰਦੇ ਕੋਈ ਨੁਕਸਾਨ ਨਹੀਂ, ਬਚਾਅ ਹੋ ਚੁੱਕਿਆ ਹੈ, ਬਚਾਓ ਰਹਿ ਗਿਆ ਪਰਮਾਤਮਾ ਦੀ ਕਿਰਪਾ ਦੇ ਨਾਲ। ਆਹ ਦੇਖੋ ਜੀ, ਇਸ ਸਰਹਿੰਦ ਦੇ ਨਜ਼ਦੀਕ ਹੋਇਆ ਇਹ ਹਾਦਸਾ। ਆਹ ਦੇਖ ਸਕਦੇ ਹੋ ਤੁਸੀਂ, ਸਰਹਿੰਦ ਸ਼ਹਿਰ ਦੇ ਨਜ਼ਦੀਕ ਹੋਇਆ ਇਹ ਹਾਦਸਾ ਤੇ ਹੁਣ ਰੇਲਵੇ ਵਿਭਾਗ ਦੇ ਮੁਲਾਜ਼ਮ ਲੱਗੇ ਹੋਏ ਨੇ। ਰੇਲਵੇ ਵਿਭਾਗ ਦੇ ਮੁਲਾਜ਼ਮ ਜਿਹੜੇ ਲੱਗੇ ਹੋਏ ਨੇ, ਆਹ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਮਾਲ ਗੱਡੀ ਵੀ ਇੱਕ, ਉਹ ਵੀ ਇਹਨਾਂ ਦੇ ਰਸਤੇ ਵਿੱਚ ਆ ਚੁੱਕੀ ਸੀਗੀ।
ਬਹੁਤ ਵੱਡਾ ਹਾਦਸਾ ਹੋਇਆ ਚੁੱਕ- ਹੋਇਆ ਸੀਗਾ ਜਾਂ। ਤੇ ਜਿਹੜੀ ਇਹ ਟ੍ਰੇਨ ਆ ਨਾ, ਇਹ ਰੇਲ ਗੱਡ- ਇਹ ਟ੍ਰੇਨ ਆ ਜਿਹੜੀ, ਇਹ ਕ੍ਰੇਨ ਟ੍ਰੇਨ ਹੈ ਜੀ। ਇਹ ਇਹ ਕ੍ਰੇਨ ਟ੍ਰੇਨ ਆ ਜਿਹੜੀ ਕਿ ਪਟੜੀ ਪਰ ਕੰਮ ਕਰਦੀ ਹੈ, ਇਹ ਰੇਲਵੇ ਟਰੈਕ ਤੇ ਕੰਮ ਕਰਦੀ ਹੈ। ਇਹ ਇਸ ਦੀ ਹੈਲਪ ਦੇ ਨਾਲ ਹੀ ਦੂਸਰੀ ਟ੍ਰੇਨ ਨੂੰ ਸਿੱਧਾ ਕੀਤਾ ਗਿਆ। ਤੇ ਆਹ ਦੇਖ ਸਕਦੇ ਹੋ, ਹੋਰ ਡੱਬੇ ਵੀ ਨਾ ਜਿਹੜੇ ਮਾਲ ਗੱਡੀ ਦੇ ਨੇ, ਉਹ ਲਾਈਨ ਤੋਂ ਹੇਠਾਂ ਉਤਰ ਚੁੱਕੇ ਨੇ ਤੇ ਹੋਰ ਟਰੈਕ ਵੀ ਜਿਹੜੀਆਂ ਲਾਈਨਾਂ ਨੇ ਹੋਰ ਵੀ, ਉਹ ਵੀ ਬੰਦ ਹੋ ਚੁੱਕੀਆਂ ਨੇ, ਜਿਸ ਕਰਕੇ ਹੋਰ ਰੇਲ ਆਵਾਜਾਈ ਠੱਪ ਕੀਤੀ ਗਈ ਆ। ਆਹ ਦੇਖ ਸਕਦੇ ਹੋ, ਕਾਫੀ ਵੱਡਾ ਇੰਜਣ ਦਾ ਨੁਕਸਾਨ ਹੋ ਚੁੱਕਿਆ ਏ। ਇਹ ਕਿੰਨੇ ਵਜੇ ਦੇ ਕਰੀਬ ਹੋਇਆ ਵੀਰ ਜੀ ਇਹ ਹਾਦਸਾ ਇਹ? ਹਾਂਜੀ, ਚਾਰ ਵਜੇ ਸਵੇਰੇ, ਤਿੰਨ ਚਾਰ ਵਜੇ ਦੇ ਸਵੇਰੇ ਤਕਰੀਬਨ ਸਵੇਰ ਦਾ ਟਾਈਮ ਸੀਗਾ ਤਿੰਨ ਚਾਰ ਵਜੇ ਦਾ, ਉਸ ਸਮੇਂ ਹਾਦਸਾ ਹੋਇਆ ਇਹ। ਇਹ ਕਿਹੜਾ ਪਿੰਡ, ਲੋਕੇਸ਼ਨ ਕਿਹੜੀ ਹੈ ਜੀ ਇਹ?
ਸਰਹੰਦ ਤੇ ਸਾਧੂਗੜ੍ਹ ਦੇ ਵਿੱਚ, ਨਿਊ ਸਰਹੰਦ।
ਹਾਂਜੀ ਹਾਂਜੀ, ਇਹ ਮਾਧੋਪੁਰ ਲੋਕੇਸ਼ਨ ਪੈ ਜਾਂਦੀ ਹੈ ਜੀ, ਨਿਊ ਸਰਹੰਦ ਕਹਿੰਦੇ ਨੇ ਇਸ ਨੂੰ। ਵੀਰ ਜੀ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ? ਹਾਂਜੀ,
ਇਸ ਬਾਰੇ ਪਤਾ ਹੀ ਨਹੀਂ ਲੱਗਿਆ ਸਾਨੂੰ ਕੁਝ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਵੀਰ ਜੀ ਤੁਸੀਂ? ਇਹ ਵੀਰ ਲੋਕਲੇ ਨੇ, ਕਹਿੰਦੇ ਚਲੋ ਜਾਨ ਮਾਲ ਦਾ ਬਚਾਅ ਹੋ ਚੁੱਕਿਆ ਹੈ ਨਾ, ਪਰ ਜਿਹੜਾ ਕਿ ਇਹ ਟ੍ਰੇਨਾਂ ਦਾ ਹਾਦਸਾ ਜਿਹੜਾ ਹੋਇਆ, ਇਹ ਇਹਨਾਂ ਦਾ ਨੁਕਸਾਨ ਹੋ ਗਿਆ ਨਾ ਇੰਜਣਾਂ ਦਾ। ਅੱਛਾ, ਇਹ ਇੰਜਨ ਕੱਲਿਓ ਸੀਗੇ ਮੇਰੇ ਹਿਸਾਬ ਨਾਲ ਹੈ।
ਇੰਨਾ ਹਜੇ ਕੁਝ ਪਤਾ ਨਹੀਂ ਲੱਗਿਆ।
ਅੱਛਾ ਜੀ, ਚੱਲ ਰਹੀ ਹੈ ਇਸ ਦੀ ਕਾਰਵਾਈ ਹੈ। ਹਾਂਜੀ, ਰੇਲ ਵਿਭਾਗ ਵੱਲੋਂ ਇਸ ਦੀ ਕਾਰਵਾਈ ਚੱਲ ਰਹੀ ਆ, ਦੇਖਦੇ ਅੱਗੇ ਕੀ ਬਣਦਾ ਏ। ਆਹ ਦੇਖ ਸਕਦੇ ਹੋ, ਕੰਮ ਕਾਰ ਇਸ ਸਮੇਂ ਚੱਲ ਰਿਹਾ ਏ। ਜਿਹੜੇ ਰੇਲਵੇ ਦੇ ਅਧਿਕਾਰੀ ਨੇ ਉਹ ਕੰਮ ਕਰ ਰਹੇ ਨੇ ਤੁਹਾਡੇ ਸਾਹਮਣੇ, ਰੇਲ ਰੇਲਵੇ ਕਰ- ਕਰਮਚਾਰੀ। ਤੇ ਜਿਹੜੇ ਰੇਲਵੇ ਟਰੈਕ ਆ ਇਹ, ਇਸ ਤੇ ਵੀ ਕੰਮ ਚੱਲ ਰਿਹਾ ਏ, ਦੇਖ ਸਕਦੇ ਤੁਸੀਂ। ਹਾਂਜੀ, ਦੇਖ ਸਕਦੇ ਹੋ ਤੁਸੀਂ, ਇਸ ਸਮੇਂ ਕੰਮ ਚੱਲ ਰਿਹਾ ਰੇਲਵੇ ਰੇਲਵੇ ਟਰੈਕ ਤੇ, ਜੋ ਕਿ ਰੇਲਵੇ ਤੇ ਦੇਖ ਸਕਦੇ ਹੋ ਤੁਸੀਂ ਲਾਈਟਾਂ ਜਗ ਚੁੱਕੀਆਂ ਨੇ। ਆਹ ਦੇਖੋ ਜੀ, ਕਿੱਡੀ ਵੱਡੀ ਟ੍ਰੇਨ ਆ ਇਹ, ਕਾਫੀ ਵੱਡੀ ਟ੍ਰੇਨ ਆ।
ਇਹ ਕਰੇਨ ਹੈ, ਇਹ ਕਰੇਨ ਕਹਿ ਸਕਦੇ ਇਸ ਨੂੰ, ਟ੍ਰੇਨ ਕਰੇਨ ਕਹਿ ਸਕਦੇ ਇਸ ਨੂੰ, ਜੋ ਕਿ ਪਟੜੀ ਤੇ ਕੰਮ ਕਰਦੀ ਹੈ ਇਹ ਕਰੇਨ। ਕਾਫੀ ਵੱਡਾ ਇਸ ਜਗ੍ਹਾ ਤੇ ਨੁਕਸਾਨ ਹੋਇਆ, ਤੁਸੀਂ ਵੇਖ ਸਕਦੇ ਹੋ। ਦੇਖਦੇ ਹਾਂ, ਅੱਗੇ ਚੱਲ ਕੇ ਦਿਖਾਉਂਦੇ ਹਾਂ ਦਰਸ਼ਕੋ ਤੁਹਾਨੂੰ ਕਿਵੇਂ ਹੋ ਰਿਹਾ ਜੀ ਕੰਮ ਕਰੇਨ ਦੁਆਰਾ, ਆਪਾਂ ਦੇਖਦੇ ਹਾਂ ਨਾ। ਇਹ ਦੇਖੋ ਜੀ, ਕਾਫੀ ਵੱਡੀ ਟ੍ਰੇਨ ਹੈ ਇਹ, ਕਰੇਨ ਆ ਜੋ ਕਿ ਕਾਫੀ ਵੱਡੀ ਆ। ਤੇ ਟ੍ਰੇਨਾਂ ਮੇਰੇ ਹਿਸਾਬ ਨਾਲ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ ਨੇ। ਇਸ ਜਿਹੜਾ ਕਿ ਇਹ ਟਰੈਕ ਆਈ, ਇਹ ਲੁਧਿਆਣਾ ਵਾਇਆ ਅੰਮ੍ਰਿਤਸਰ ਤੋਂ ਦਿੱਲੀ ਨੂੰ ਜਾਂਦਾ ਜੀ। ਇਹ ਇਹ ਲਾਈਨ ਜਿਹੜੀ ਕਿ ਵਾਇਆ ਅੰਮ੍ਰਿਤਸਰ ਲੁਧਿਆਣਾ ਹੋ ਕੇ ਦਿੱਲੀ ਪਹੁੰਚਦੀ ਆ, ਅੰਬਾਲੇ ਦੇ ਰਸਤੇ ਦਿੱਲੀ ਪਹੁੰਚਦੀ ਹੈ ਇਹ ਇਹ ਲਾਈਨ। ਤਾਂ ਇਹ ਲਾਈਨਾਂ ਸਾਰੀਆਂ ਹੀ ਬੰਦ ਕਰ ਦਿੱਤੀਆਂ ਗਈਆਂ ਨੇ। ਤੇ ਤੁਸੀਂ ਵੇਖ ਸਕਦੇ ਹੋ ਕਾਫੀ ਵੱਡੀ ਕਰੇਨ ਆ। ਹਾਂਜੀ, ਕਾਫੀ ਵੱਡਾ ਟਰੈਕ, ਕਾਫੀ ਵੱਡਾ ਨੁਕਸਾਨ ਹੋ ਚੁੱਕਿਆ ਦੋ ਟ੍ਰੇਨਾਂ ਦਾ, ਆਪਸ ਵਿੱਚ ਭਿੜ ਗਈਆਂ ਸਨ। ਸਵੇਰ ਦਾ ਪੰਜ ਵਜੇ ਦਾ ਟਾਈਮ ਸੀਗਾ ਜਦੋਂ ਇਹ ਹਾਦਸਾ ਹੋਇਆ ਏ। ਤੇ ਬਾਕੀ ਜਾਨ ਮਾਲ ਤੋਂ ਬਚਾਅ ਹੋ ਹੋ ਗਿਆ ਏ। ਤੇ ਕਹਿੰਦੇ ਨੇ ਕਿ ਜਿਹੜਾ ਕਿ ਇਹ ਮਾਲ ਗੱਡੀ ਤੇ ਇੱਕ ਐਕਸਪ੍ਰੈਸ ਗੱਡੀ ਦੇ ਦਰਮਿਆਨ ਇਹ ਹਾਦਸਾ ਹੋਇਆ ਏ। ਆਪਸ ਵਿੱਚ ਦੋ ਟ੍ਰੇਨਾਂ ਭਿੜ ਗਈਆਂ, ਇੱਕ ਟਰੈਕ ਤੇ ਦੋਨੋਂ ਟ੍ਰੇਨਾਂ ਚੱਲ ਰਹੀਆਂ ਸਨ। ਮੈਂ ਜ਼ੂਮ ਕਰਕੇ ਦਿਖਾਨਾ ਦਰਸ਼ਕੋ ਤੁਹਾਨੂੰ, ਪਰ ਆਹ ਦੇਖੋ ਜੀ ਕਿੱਡੀ ਵੱਡੀ ਕਰੇਨ ਹੈ ਇਹ। ਹਾਂਜੀ, ਅੱਗੇ ਪਹੁੰਚ ਕੇ ਦੇਖਦੇ ਆਪਾਂ ਕੀ ਪਰਿਸਥਿਤੀ ਆ ਇਸ ਸਥਾਨ ਦੀ, ਸਾਰੀ ਦਿਖਾਉਣਾ ਲੋਕੇਸ਼ਨ ਤੁਹਾਨੂੰ ਵੀਡੀਓ ਵਿੱਚ। ਆਹ ਦੇਖ ਸਕਦੇ ਹੋ ਕਾਫੀ ਵੱਡੀ ਕਰੇਨ ਆ, ਕਾਫੀ ਵੱਡੀ ਕਰੇਨ ਆ ਜੋ ਕਿ ਹਾਂਜੀ ਤੁਸੀਂ ਵੇਖ ਰਹੇ ਹੋ ਕਾਫੀ ਵੱਡਾ ਹਾਦਸਾ ਹੋ ਚੁੱਕਿਆ ਏ। ਤੇ ਇਹ ਸਰਹਿੰਦ ਸਿਟੀ ਨਜ਼ਦੀਕ ਪੈਂਦਾ ਜੀ ਇਹ ਪਿੰਡ।
ਮਾਧੋਪੁਰ ਦੇ ਨਜ਼ਦੀਕ ਹੋਇਆ ਜੀ ਹਾਦਸਾ। ਇਹ ਚੱਲ ਰਿਹਾ ਇਸ ਸਮੇਂ ਕੰਮ। ਇਹਨਾਂ ਟ੍ਰੇਨਾਂ ਨੂੰ ਇੱਕ ਟ੍ਰੇਨ ਤਾਂ ਸਾਈਡ ਤੇ ਕਰ ਦਿੱਤੀ ਗਈ। ਤੁਸੀਂ ਵੇਖ ਸਕਦੇ ਹੋ ਇੰਜਣ ਕਾਫੀ ਵੱਡਾ ਇੰਜਣ ਹੈ ਇਸ ਦਾ, ਜੋ ਕਿ ਇੱਕ ਸਾਈਡ ਤੇ ਕਰ ਦਿੱਤਾ ਗਿਆ ਹੈ। ਤੇ ਇਹ ਟ੍ਰੇਨ ਆ ਦੇਖ ਸਕਦੇ ਹੋ ਤੁਸੀਂ। ਤੇ ਕਰਮਚਾਰੀ ਰੇਲਵੇ ਦੇ ਕਰਮ ਕਰਮਚਾਰੀ ਲੱਗੇ ਹੋਏ ਨੇ ਆਪਣਾ ਕੰਮ ਕਰਨਾ। ਦੇਖੋ ਇਸ ਜਗ੍ਹਾ ਤੇ ਲੋਕੇਸ਼ਨ ਤੇ ਮਾਹੌਲ ਇਸ ਤਰ੍ਹਾਂ ਦਾ ਬਣਿਆ ਹੁੰਦਾ ਜਿਵੇਂ ਕਿ ਬਹੁਤ ਵੱਡਾ ਮੇਲਾ ਲੱਗਿਆ ਹੋਵੇ, ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਇਸ ਜਗ੍ਹਾ ਤੇ। ਤੁਸੀਂ ਲੋਕਾਂ ਦਾ ਇਕੱਠ ਦੇਖ ਸਕਦੇ ਹੋ, ਜਿਵੇਂ ਕੋਈ ਇੱਥੇ ਕਿਸੇ ਫਿਲਮ ਦੀ ਸ਼ੂਟਿੰਗ ਚੱਲਦੀ ਹੋਵੇ, ਉਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਏ। ਪਰ ਜਾਨ ਮਾਲ ਦਾ ਬਚਾਓ ਰਹਿ ਗਿਆ ਏ। ਜਿਵੇਂ ਕਿ ਇਹ ਐਡਾ ਵੱਡਾ ਹਾਦਸਾ ਹੋਇਆ, ਪਰ ਜਾਨ ਮਾਲ ਤੋਂ ਬਚਾਓ ਰਹਿ ਗਿਆ ਏ। ਜਿਵੇਂ ਕਿ ਇਸ ਦੇ ਵਿੱਚ ਦੇਖ ਸਕਦੇ ਹੋ ਟ੍ਰੇਨਾਂ ਦਾ ਹੀ ਨੁਕਸਾਨ ਹੋਇਆ ਏ। ਹਾਂਜੀ, ਟ੍ਰੇਨਾਂ ਦਾ ਹੋਇਆ ਏ ਨੁਕਸਾਨ ਕਾਫੀ ਵੱਡਾ ਤੇ ਰੇਲਵੇ ਵਿਭਾਗ ਦੇ ਕਰਮਚਾਰੀ ਲੱਗੇ ਹੋਏ ਨੇ ਆਪਣਾ ਕੰਮ ਕਰਨਾ। ਤੁਸੀਂ ਵੇਖ ਸਕਦੇ ਹੋ ਰੇਲਵੇ ਵਿਭਾਗ ਦੇ ਕਰਮਚਾਰੀ ਲੱਗੇ ਹੋਏ ਨੇ ਕੰਮ ਕਰਨਾ। ਇਹ ਸਵੇਰ ਦਾ ਹਾਦਸਾ ਹੋਇਆ ਏ ਤੇ ਜਦੇ ਹੀ ਉਦੋਂ ਤੋਂ ਹੀ ਕਰਮਚਾਰੀ ਲੱਗੇ ਹੋਏ ਨੇ। ਇਹ ਜਿਹੜੀ ਲੋਕੇਸ਼ਨ ਹੈ ਇਸ ਜਗ੍ਹਾ ਤੇ ਹੋਇਆ ਜੀ ਹਾਦਸਾ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਲੋਕੇਸ਼ਨ, ਇਸ ਜਗ੍ਹਾ ਤੇ ਹੋਇਆ ਸੀਗਾ ਹਾਦਸਾ। ਆਹ ਦੇਖੋ ਜੀ, ਕਾਫੀ ਜਿਹੜੀਆਂ ਕਰੇਨਾਂ ਨੇ, ਟ੍ਰੇਨ ਕਰੇਨ ਆਈ ਹੋਈਆਂ ਪਹੁੰਚੇ ਨੇ ਇਸ ਜਗ੍ਹਾ ਤੇ, ਤੇ ਲਾਈਟਾਂ ਲੱਗ ਚੁੱਕੀਆਂ ਨੇ। ਆਹ ਦੇਖ ਸਕਦੇ ਤੁਸੀਂ ਲਾਈਟਾਂ ਲੱਗ ਚੁੱਕੀਆਂ ਨੇ। ਸ਼ਾਮ ਦਾ ਟਾਈਮ ਹੈ ਇਸ ਸਮੇਂ। ਸਾਰੇ ਹੀ ਟਰੈਕ ਲਾਈਨਾਂ ਸਾਰੀਆਂ ਹੀ ਬੰਦ ਕਰ ਦਿੱਤੀਆਂ ਗਈਆਂ ਨੇ ਰੇਲਵੇ ਵਿਭਾਗ ਵੱਲੋਂ, ਜਿਸ ਕਰਕੇ ਯਾਤਰੀਆਂ ਨੂੰ ਪ੍ਰੋਬਲਮ ਆ ਸਕਦੀ ਹੈ। ਆਹ ਦੇਖ ਸਕਦੇ ਹੋ ਤੁਸੀਂ ਟਰੈਕ ਦਾ ਚੱਲ ਰਿਹਾ, ਟਰੈਕ ਦਾ ਕੰਮ, ਰੇਲਵੇ ਟਰੈਕ ਦਾ ਚੱਲ ਰਿਹਾ ਜੀ ਕੰਮ। ਕਾਫੀ ਵੱਡੀ ਕ੍ਰੇਨ ਹੈ ਇਹ, ਤੁਸੀਂ ਵੇਖ ਸਕਦੇ ਹੋ। ਤੇ ਆਹ ਵੀ ਤੁਹਾਨੂੰ ਦਿਖਾਉਂਦੇ ਅੱਗੇ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਕਾਫੀ ਵੱਡਾ ਨੁਕਸਾਨ ਹੋਇਆ ਏ। ਜਿਹੜੀ ਕਿ ਮਾਲ ਗੱਡੀ ਹੈ, ਮਾਲ ਗੱਡੀ ਦਾ ਕਾਫੀ ਵੱਡਾ ਨੁਕਸਾਨ ਹੋਇਆ ਰੇਲ ਵਿਭਾਗ ਦਾ, ਤੁਸੀਂ ਵੇਖ ਸਕਦੇ ਹੋ।
ਆਹ ਦੇਖ ਸਕਦੇ ਹੋ ਤੁਸੀਂ, ਚੱਲ ਰਿਹਾ ਇਹ ਕੰਮ ਟਰੈਕ ਤੇ। ਇਸ ਟਰੈਕ ਤੇ ਤੁਸੀਂ ਵੇਖ ਸਕਦੇ ਹੋ ਤੁਸੀਂ ਕੰਮ ਚੱਲ ਰਿਹਾ ਹੈ। ਰੇਲਵੇ ਵਿਭਾਗ ਦੇ ਕਰਮਚਾਰੀ ਲੱਗੇ ਹੋਏ ਨੇ ਕੰਮ ਕਰਨਾ। ਕਾਫੀ ਵੱਡਾ ਟਰੈਕ ਆ, ਆਹ ਦੇਖ ਸਕਦੇ ਹੋ ਚੱਲ ਰਿਹਾ ਤੁਹਾਡੇ ਸਾਹਮਣੇ ਕੰਮ। ਰੇਲਵੇ ਵਿਭਾਗ ਦੇ ਕਰਮਚਾਰੀ ਬੜੀ ਹੀ ਮਿਹਨਤ ਦੇ ਨਾਲ ਕੰਮ ਕਰ ਰਹੇ ਨੇ। ਹਾਂਜੀ, ਤੁਸੀਂ ਵੇਖ ਰਹੇ ਹੋ ਰੇਲਵੇ ਟਰੈਕ ਤੇ ਕੰਮ ਚੱਲ ਰਿਹਾ ਹੈ। ਹਾਂਜੀ, ਰੇਲਵੇ ਵਿਭਾਗ ਦੇ ਕਰਮਚਾਰੀ ਜਦੋਂ ਜਹਾਜ਼ ਲੱਗੇ ਹੋਏ ਨੇ ਕੰਮ ਕਰਨ, ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਅੱਜ ਮੈਂ ਪਹੁੰਚਿਆ ਹਾਂ ਸਰਹਿੰਦ ਸ਼ਹਿਰ, ਜਿੱਥੇ ਕਿ ਇਹ ਕੰਮ ਚੱਲ ਰਿਹਾ, ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਇਹ ਹਾਦਸਾ ਹੋਇਆ ਬਹੁਤ ਵੱਡਾ। ਆਹ ਦੇਖ ਸਕਦੇ ਹੋ ਤੁਸੀਂ, ਕਾਫੀ ਵੱਡਾ ਨੁਕਸਾਨ ਹੋਇਆ ਇਸ ਜਗ੍ਹਾ ਤੇ। ਹਾਂਜੀ, ਤੁਸੀਂ ਵੇਖ ਸਕਦੇ ਹੋ ਚੱਲ ਰਿਹਾ ਇਹ ਕੰਮ। ਆਹ ਦੇਖ ਸਕਦੇ ਹੋ ਤੁਸੀਂ, ਸਾਰੀਆਂ ਲਾਈਨਾਂ ਬੰਦ ਹੋ ਚੁੱਕੀਆਂ ਨੇ ਤੇ ਚੱਲ ਰਿਹਾ ਇਸ ਲਾਈਨ ਤੇ ਕੰਮ। ਰੇਲਵੇ ਵਿਭਾਗ ਦੇ ਕਰਮਚਾਰੀ ਕਰ ਰਹੇ ਨੇ ਕੰਮ। ਦੇਖ ਸਕਦੇ ਹੋ ਤੁਸੀਂ, ਕਾਫੀ ਕਰੇਨਾਂ ਇਸ ਜਗ੍ਹਾ ਤੇ ਪਹੁੰਚੇ ਹੋਏ ਨੇ। ਛੋਟੀਆਂ ਤੋਂ ਛੋਟੀਆਂ, ਵੱਡੀਆਂ ਤੋਂ ਵੱਡੀਆਂ ਕਰੇਨਾਂ ਸਾਰੀਆਂ ਤਕਰੀਬਨ ਇੱਥੇ ਪਹੁੰਚੇ ਹੋਏ ਨੇ। ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ, ਜੇ ਬੀ ਸੀ ਜੇ ਬੀ ਸੀ ਵੀ ਇਸ ਜਗ੍ਹਾ ਤੇ ਪਹੁੰਚ ਗਈ ਹੈ, ਉਹ ਵੀ ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹ ਜਿਹੜਾ ਹਾਦਸਾ ਹੋਇਆ ਨਾ, ਸਵੇਰ ਦੇ ਸਮੇਂ ਹੋਇਆ ਜੀ ਇਹ ਹਾਦਸਾ ਇਹ।
ਬਹੁਤ ਵੱਡਾ ਹਾਦਸਾ ਹੋਇਆ ਅੱਜ, ਪਰ ਜਾਨ ਤੋਂ ਜਾਣੀ ਕਿ ਜਾਨ ਦਾ ਬਚਾਓ ਰਹਿ ਗਿਆ। ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿਸੇ ਦੀ ਜਾਨ ਨਹੀਂ ਇਸ ਵਿੱਚ ਗਈ ਹੈਗੀ। ਹਾਂਜੀ, ਤੁਸੀਂ ਵੇਖ ਸਕਦੇ ਹੋ ਕਾਫੀ ਵੱਡਾ ਟਰੈਕ ਆ ਜਿਸ ਤੇ ਕੰਮ ਚੱਲ ਰਿਹਾ ਏ। ਤੁਸੀਂ ਵੇਖ ਸਕਦੇ ਹੋ ਦਰਸ਼ਕੋ, ਕਾਫੀ ਵੱਡਾ ਟਰੈਕ ਆ ਜਿਸ ਤੇ ਕੰਮ ਚੱਲ ਰਿਹਾ ਇਹ ਇਹ ਰੇਲਵੇ। ਹਾਂਜੀ, ਇਹ ਜਿਹੜਾ ਟਰੈਕ ਆ ਇਹ ਸਰਹਿੰਦ ਸ਼ਹਿਰ ਦੇ ਨਜ਼ਦੀਕ ਆ ਇਹ, ਜਿਸ ਜਗ੍ਹਾ ਤੇ ਹਾਦਸਾ ਵਾਪਰਿਆ। ਦੇਖ ਸਕਦੇ ਹੋ ਕਾਫੀ ਵੱਡਾ ਹਾਦਸਾ ਵਾਪਰਿਆ ਇਹ। ਦੇਖ ਸਕਦੇ ਤੁਸੀਂ ਜਿਹੜੇ ਰੇਲਵੇ ਵਿਭਾਗ ਦੇ ਕਰਮਚਾਰੀ ਨੇ ਲੱਗੇ ਹੋਏ ਨੇ ਕੰਮ ਕਰਨ, ਲਾਈਨਾਂ ਤੇ ਵੀ ਕੰਮ ਕਰ ਰਹੇ ਨੇ। ਲਾਈਨਾਂ ਦਾ ਵੀ ਕਾਫੀ ਨੁਕਸਾਨ ਹੋ ਚੁੱਕਿਆ ਹੈ, ਕਿਉਂਕਿ ਇਹ ਜਿਹੜੀਆਂ ਕਿ ਟ੍ਰੇਨਾਂ ਹੁੰਦੀਆਂ ਨੇ ਕਾਫੀ ਵਜ਼ਨ ਹੁੰਦਾ ਇਹਨਾਂ ਵਿੱਚ। ਵਜ਼ਨ ਹੋਣ ਦੇ ਨਾਲ ਐਡਾ ਬੜਾ ਹਾਦਸਾ ਤਾਂ ਫਿਰ ਹੋਣਾ ਹੀ ਹੈ ਜਦੋਂ ਟਕਰਾਅ ਹੋਣਾ ਇਹਨਾਂ ਦਾ। ਤੇ ਇੱਕ ਪਾਸੇ ਤੁਸੀਂ ਵੇਖ ਸਕਦੇ ਹੋ, ਹਾਂਜੀ, ਚੱਲ ਰਿਹਾ ਕੰਮ ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਜੇਸੀਬੀ ਦੀ ਸਹਾਇਤਾ ਨਾਲ। ਇਹ ਜਿਹੜੀ ਕਿ ਵੱਡੀ ਵੱਡੀ ਇਹ ਕੰਪਨੀ, ਵੱਡੀ ਜੇਸੀਬੀ ਹੈ ਜਿਹੜੀ ਕਿ ਕੋਲੇ ਨੂੰ ਹਟਾ ਰਹੀ ਆ ਟਰੈਕ ਤੋਂ। ਆਪਾਂ ਅੱਗੇ ਪਹੁੰਚ ਕੇ ਦਿਖਾਉਂਦੇ ਹਾਂ ਉਹ ਵੀ ਤੁਹਾਨੂੰ। ਆਹ ਦੇਖ ਸਕਦੇ ਹੋ ਤੁਸੀਂ ਟ੍ਰੇਨ ਜੋ ਕਿ ਇਹ ਨਾ ਕ੍ਰੇਨ ਹੈ, ਇਸ ਸਮੇਂ ਨਾ ਕੋਲਾ ਹਟਾ ਰਹੀ ਹੈ, ਜਿਹੜੇ ਕਿ ਸਾਰਾ ਰਸਤਾ ਬੰਦ ਹੋ ਚੁੱਕਿਆ ਸੀਗਾ ਇਸ ਜਗ੍ਹਾ ਤੇ। ਹਾਂਜੀ, ਤੁਸੀਂ ਵੇਖ ਸਕਦੇ ਹੋ ਕਾਫੀ ਵੱਡੀ ਮਸ਼ੀਨ ਹੈ ਜਿਹੜੀ ਕਿ ਟਾਟਾ ਹਿਟਾਚੀ ਕੰਪਨੀ ਦੀ ਮਸ਼ੀਨ ਆ, ਜਿਹੜੀ ਕਿ ਇਹ ਲੱਗ ਰਹੀ ਹੈ ਤੁਹਾਡੇ ਸਾਹਮਣੇ ਕੰਮ ਕਰ ਰਹੀ ਆ। ਹਾਂਜੀ, ਦੇਖ ਸਕਦੇ ਹੋ ਤੁਸੀਂ ਲਾਈਨ ਤੋਂ ਸਾਈਡ ਤੇ ਕੀਤਾ ਜਾ ਰਿਹਾ ਜਿਹੜਾ ਵੀ ਮਲਬਾ ਇਸ ਜਗ੍ਹਾ ਤੇ ਪਿਆ ਨਾ, ਤੁਸੀਂ ਵੇਖ ਸਕਦੇ ਹੋ।
ਹਾਂਜੀ, ਤੁਸੀਂ ਵੇਖ ਸਕਦੇ ਹੋ ਇਹ ਨਾ ਜਿਹੜਾ ਮਲਬਾ ਇਸ ਕ੍ਰੇਨ ਦੀ ਸਹਾਇਤਾ ਦੇ ਨਾਲ, ਜੇਸੀਬੀ, ਵੱਡੀ ਜੇਸੀਬੀ ਦੀ ਸਹਾਇਤਾ ਦੇ ਨਾਲ ਸਾਈਡ ਤੇ ਕਰ ਦਿੱਤਾ ਜਾ ਰਿਹਾ। ਇਹ ਦੇਖ ਸਕਦੇ ਹੋ ਕਾਫੀ ਵੱਡਾ ਐਕਸੀਡੈਂਟ ਹੋਇਆ ਇਸ ਜਗ੍ਹਾ ਤੇ। ਟ੍ਰੇਨ, ਦੋ ਟ੍ਰੇਨਾਂ ਆਪਸ ਵਿੱਚ ਟਕਰਾ ਗਈਆਂ ਸਨ ਇਸ ਜਗ੍ਹਾ ਤੇ ਸਵੇਰ ਦੇ ਵਕਤ। ਸਵੇਰ ਦੇ ਸਮੇਂ ਦੋ ਟ੍ਰੇਨਾਂ ਆਪਸ ਵਿੱਚ ਟਕਰਾ ਗਈਆਂ ਸਨ ਇਸ ਜਗ੍ਹਾ ਤੇ। ਤੇ ਇਸ ਲੋਕੇਸ਼ਨ ਨੂੰ ਨਿਊ ਸਰਹਿੰਦ ਵੀ ਕਹਿ ਸਕਦੇ ਹੋ, ਇਸ ਲੋਕੇਸ਼ਨ ਨੂੰ ਨਿਊ ਸਰਹਿੰਦ ਵੀ ਕਹਿ ਸਕਦੇ ਹਾਂ ਤੇ ਇਹ ਮਾਧੋਪੁਰ ਦੇ ਨਜ਼ਦੀਕ ਪੈਂਦੀ ਹੈ ਲੋਕੇਸ਼ਨ। ਜਿਹੜੀ ਇਹ ਲੋਕੇਸ਼ਨ ਆ ਨਿਊ ਸਰਹਿੰਦ ਮਾਧੋਪੁਰ ਦੇ ਨਜ਼ਦੀਕ ਹੈ ਜੀ ਇਹ ਲੋਕੇਸ਼ਨ, ਜਿਸ ਜਗ੍ਹਾ ਤੇ ਹਾਦਸਾ ਵਾਪਰਿਆ, ਕਾਫੀ ਵੱਡਾ ਹਾਦਸਾ ਵਾਪਰਿਆ। ਤੁਸੀਂ ਵੇਖ ਸਕਦੇ ਹੋ ਚੱਲ ਰਿਹਾ ਏ ਜੱਦੋ ਜਹਿਦ ਦਾ ਕੰਮ ਇਸ ਜਗ੍ਹਾ ਤੇ। ਹੁਣ ਦੋ ਟ੍ਰੇਨਾਂ ਦੇ ਟਕਰਾਅ ਹੋਣ ਦੇ ਨਾਲ, ਆਪਸ ਦੇ ਵਿੱਚ ਭਿੜਨ ਦੇ ਨਾਲ ਕਾਫੀ ਵੱਡਾ ਹਾਦਸਾ ਵਾਪਰਿਆ, ਪਰ ਜਾਨ ਮਾਲ ਤੋਂ ਬਚਾਅ ਰਹਿ ਗਿਆ ਏ। ਜਿਵੇਂ ਕਹਿ ਸਕਦੇ ਹੋ ਕਿ ਵੀ ਪੈਸੇਂਜਰ ਟ੍ਰੇਨ ਹੁੰਦੀ ਆ, ਉਸ ਵਿੱਚ ਨਾ ਵੀ ਉਸ ਦਾ ਬਚਾਅ ਰਹਿ ਗਿਆ ਏ, ਵਿਅਕਤੀਆਂ ਦਾ ਜੋ ਕਿ ਪੈਸੇਂਜਰ ਹੁੰਦੇ ਨੇ ਉਹਨਾਂ ਦਾ ਬਚਾਅ ਰਹਿ ਗਿਆ ਏ, ਉਹ ਹਾਦਸਾ ਵਾਪਰਨ ਤੋਂ ਬਚਾਅ ਰਹਿ ਗਿਆ। ਇਹ ਜਿਹੜਾ ਹਾਦਸਾ ਹੋਇਆ ਏ, ਇਹ ਨਾ ਮਾਲ ਗੱਡੀ ਟ੍ਰੇਨ ਦੇ ਨਾਲ ਇੱਕ ਇੰਜਣ ਦਾ ਹੋਇਆ, ਜੋ ਕਿ ਸਿੰਗਲ ਇੰਜਣ ਸੀਗਾ। ਹਾਂਜੀ ਹਾਂਜੀ ਦਰਸ਼ਕੋ, ਇੱਕ ਜਿਹੜੀ ਮਾਲ ਗੱਡੀ ਮਾਲ ਗੱਡੀ ਦਾ ਨਾ ਸਿੰਗਲ ਟ੍ਰੇਨ ਸੀਗੀ। ਸਿੰਗਲ ਟ੍ਰੇਨ ਦਾ ਮਤਲਬ ਕਹਿਣ ਦਾ ਉਸ ਦੇ ਨਾਲ ਡੱਬੇ ਨਹੀਂ ਸਨ, ਤੇ ਜੇਕਰ ਡੱਬੇ ਹੁੰਦੇ ਨਾਲ ਫਿਰ ਪੈਸੇਂਜਰ ਟ੍ਰੇਨ ਹੁੰਦੀ ਜੇਕਰ, ਫਿਰ ਉਸ ਦੇ ਨਾਲ ਮਾਲ, ਜਾਨ ਮਾਲ ਦਾ ਖਤਰਾ ਹੋ ਸਕਦਾ ਸੀ, ਤੇ ਇਹ ਇਕੱਲਾ ਇੰਜਣ ਹੋਣ ਕਾਰਨ ਬਚਾਓ ਰਹਿ ਗਿਆ। ਇਹ ਕਾਫੀ ਜਗ੍ਹਾ, ਕਾਫੀ ਦੂਰੀ ਤੱਕ ਇਹ ਟਰੈਕ ਦਾ ਨੁਕਸਾਨ ਹੋ ਚੁੱਕਿਆ ਹੈ, ਜੋ ਕਿ ਰੇਲ ਟਰੈਕ ਕਹਿ ਸਕਦੇ ਹਾਂ ਇਸ ਨੂੰ, ਜੋ ਕਿ ਰੇਲਵੇ ਲਾਈਨਾਂ ਦਾ ਕਾਫੀ ਦੂਰ ਤੱਕ ਹਾਦਸਾ ਗ੍ਰਸਤ ਹੋ ਚੁੱਕੀਆਂ ਨੇ ਲਾਈਨਾਂ। ਤੇ ਤੁਸੀਂ ਵੇਖ ਸਕਦੇ ਹੋ ਚੱਲ ਰਿਹਾ ਇਹ ਕੰਮ, ਜਿਹੜੀ ਕਿ ਇਹ ਵੱਡੀ ਜੇਸੀਬੀ ਹੈ, ਇਸ ਦੇ ਨਾਲ ਜਿਹੜਾ ਬਾ ਮਲਬਾ ਏ ਟ੍ਰੇਨਾਂ ਦਾ, ਉਹ ਰੇਲਵੇ ਟਰੈਕ ਤੋਂ ਚੁੱਕ ਕੇ ਦੂਸਰੀ ਤਰਫ ਰੱਖ ਦਿੱਤਾ ਜਾ ਰਿਹਾ ਹੈ ਸੇਫ ਜਗ੍ਹਾ ਤੇ। ਇਸ ਨੂੰ ਟਾਟਾ ਹਿਟਾਚੀ ਦੀ ਮਸ਼ੀਨ ਕੈਟ ਫਿਸ਼ ਵੀ ਕਹਿ ਸਕਦੇ ਹਾਂ। ਆਹ ਦੇਖ ਸਕਦੇ ਹੋ ਤੁਸੀਂ।
ਇਹ ਡਿਸਟ੍ਰਿਕਟ ਸ੍ਰੀ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਸਰਹਿੰਦ ਸ਼ਹਿਰ ਆ, ਜਿੱਥੇ ਇਹ ਹਾਦਸਾ ਹੋਇਆ ਅੱਜ। ਤੇ ਇੱਥੇ ਮੈਂ ਇਸ ਜਗ੍ਹਾ 'ਤੇ ਪਹੁੰਚਿਆ ਹਾਂ ਕਸ਼ਟ ਘਟਨਾ ਸਥਲ ਤੇ, ਤੇ ਤੁਸੀਂ ਵੇਖ ਸਕਦੇ ਹੋ ਮੌਕੇ ਦਾ ਸੀਨ। ਹਾਂਜੀ, ਇੱਕ ਤਰਫ ਤੁਸੀਂ ਵੇਖ ਸਕਦੇ ਹੋ ਜਿਹੜੇ ਕਿ ਕਾਟਰ ਹੁੰਦਾ ਏ, ਕਾਟਰ ਦੇ ਨਾਲ ਲਾਈਨਾਂ ਨੂੰ ਕੱਟ ਕੇ ਸਹੀ ਕੀਤਾ ਜਾ ਰਿਹਾ ਏ। ਹਾਂਜੀ ਹਾਂਜੀ ਇਹ ਵੱਡਾ ਹਾਈਡਰਾ ਕਰੇਨ ਆ, ਜਿਸ ਦੀ ਹੈਲਪ ਦੇ ਨਾਲ ਇਹ ਸਾਈਡ ਤੇ ਕਰ ਦਿੱਤਾ ਜਾ ਰਿਹਾ ਏ ਮਲਬੇ ਨੂੰ। ਜਿਵੇਂ ਕਹਿ ਸਕਦੇ ਜਿਹੜੇ ਕਿ ਇੰਜਣ ਨੇ ਉਹ ਹਾਈਡਰਾ ਟ੍ਰੇਨ ਇਹ ਇਸ ਦਾ ਕੀ ਕੰਮ ਹੁੰਦਾ, ਇਹ ਲਾਈਨ ਨੂੰ ਸਹੀ ਕਰਦੀ ਆ। ਹਾਂਜੀ, ਜਿਹੜੀ ਜਿਹੜੀ ਇਹ ਹਾਈਡਰਾ ਟ੍ਰੇਨ ਆ, ਤੁਸੀਂ ਵੇਖ ਸਕਦੇ ਹੋ ਅੱਗੇ ਇਸ ਦੇ ਨਾਲ ਕਾਫੀ ਚੌੜੀ ਪੱਤੀ ਲੱਗੀ ਹੋਈ ਆ, ਜਿਹੜੀ ਕਿ ਇਹ ਜਦੋਂ ਚੱਲਦੀ ਆ, ਜੋ ਵੀ ਜਿੰਨਾ ਵੀ ਭਾਰੀ ਭਰਕਮ ਅੱਗੇ ਕੋਈ ਵੀ ਚੀਜ਼ ਆਊਗੀ, ਇਸ ਨੂੰ ਸਾਈਡ ਤੇ ਕਰ ਦਿੰਦੀ ਹੈ ਜੀ ਇਹ। ਜਿਵੇਂ ਕਿ ਇਹ ਕਰਾਹ ਦਾ ਕੰਮ ਕਰਦੀ ਹੈ, ਤੁਸੀਂ ਵੇਖ ਸਕਦੇ ਹੋ ਇਹ ਘੱਟ ਵੱਧ ਵੀ ਹੋ ਜਾਂਦਾ ਅੱਗੇ ਤੋਂ। ਇਸ ਦਾ ਕਿਰਾਇਆ ਜੋ ਲੱਗਿਆ ਹੋਇਆ ਨਾ ਇਸ ਦੇ ਅੱਗੇ, ਉਹ ਦੇਖ ਸਕਦੇ ਹੋ ਤੁਸੀਂ। ਆਪਾਂ ਜ਼ੂਮ ਕਰਕੇ ਦਿਖਾਉਂਦੇ ਹਾਂ ਤੁਹਾਨੂੰ, ਇਹ ਘੱਟ ਵੱਧ ਵੀ ਹੋ ਜਾਂਦੇ ਨੇ, ਤੁਸੀਂ ਵੇਖ ਸਕਦੇ ਹੋ। ਇਹ ਜਿਹੜੀ ਹਾਈਡਰਾ ਟ੍ਰੇਨ ਆ, ਤੁਸੀਂ ਵੇਖ ਸਕਦੇ ਹੋ ਇਸ ਦੀ ਹੈਲਪ ਦੇ ਨਾਲ ਜਿਹੜਾ ਕਿ ਇੱਥੇ ਮਲਬਾ ਇਹ ਸਾਈਡ ਤੇ ਕੀਤਾ ਜਾ ਰਿਹਾ ਏ। ਤੇ ਤੁਸੀਂ ਵੇਖ ਸਕਦੇ ਹੋ ਵੱਡੀ ਜੇਸੀਬੀ ਕ੍ਰੇਨ ਚੱਲ ਰਹੀ ਹੈ ਇਸ ਸਮੇਂ। ਜਿਹੜੇ ਕਿ ਇਹ ਡੱਬੇ ਦੇਖ ਸਕਦੇ ਹੋ ਤੁਸੀਂ, ਬਿਲਕੁਲ ਹੀ ਟੁੱਟ ਕੇ ਕਾਚਰਾ ਦਾ ਰੂਪ ਲੈ ਲਿਆ ਇਹਨਾਂ ਡੱਬਿਆਂ ਨੇ। ਹਾਂਜੀ, ਦੇਖ ਸਕਦੇ ਹੋ ਕਾਫੀ ਵੱਡਾ, ਦੇਖ ਸਕਦੇ ਹੋ ਜਿਹੜੇ ਕਿ ਲੋਹੇ ਦੇ ਇਹ ਡੱਬੇ ਨੇ ਟ੍ਰੇਨ ਦੇ, ਇਹ ਬਿਲਕੁਲ ਹੀ ਟੁੱਟ ਚੁੱਕੇ ਨੇ ਤੇ ਉਹਨਾਂ ਦਾ ਮਲਬੇ ਦਾ ਰੂਪ ਧਾਰ ਲਿਆ ਉਹਨਾਂ ਡੱਬਿਆਂ ਨੇ। ਤੇ ਇਸ ਦੀ ਟ੍ਰੇਨ ਦੀ ਹੈਲਪ ਦੇ ਨਾਲ ਇਹ ਸਾਈਡ ਤੇ ਕੀਤੇ ਜਾ ਰਹੇ ਨੇ ਡੱਬੇ। ਮਾਲ ਗੱਡੀ ਦੇ ਡੱਬੇ ਨੇ ਜਿਹੜੇ ਕਿ ਬਲ ਬਿਲਕੁਲ ਹੀ ਗ੍ਰਸਤ ਹੋ ਚੁੱਕੇ ਨੇ। ਤੇ ਇੱਕ ਤਰਫ ਤੁਸੀਂ ਵੇਖ ਸਕਦੇ ਹੋ ਉਹਨਾਂ ਦੇ ਪਹੀਏ, ਇਹਨਾਂ ਦੇ ਪਹੀਏ ਜਿਹੜੇ ਕਿ ਲੋਹੇ ਦੇ ਪਹੀਏ ਹੁੰਦੇ ਨੇ ਟ੍ਰੇਨ ਦੇ।
ਹਾਂਜੀ, ਲੋਹੇ ਦੇ ਪਹੀਏ ਨੇ ਜਿਹੜੇ ਇਹ ਕਿ ਤੁਸੀਂ ਵੇਖ ਸਕਦੇ ਹੋ, ਆਹ ਦੇਖ ਸਕਦੇ ਹੋ ਤੁਸੀਂ ਲੋਹੇ ਦੇ ਪਹੀਏ ਪਹੀਏ ਨੇ ਟ੍ਰੇਨ ਦੇ, ਜਿਹੜੇ ਕਿ ਇਹ ਚੱਕ ਕੇ ਦੂਸਰੀ ਸਾਈਡ ਕਰ ਦਿੱਤੇ ਜਾ ਰਹੇ ਨੇ। ਇੱਕ ਤਰਫ ਤੁਸੀਂ ਵੇਖ ਸਕਦੇ ਹੋ ਕਾਫੀ ਵੱਡੀ ਕ੍ਰੇਨ ਆ, ਜੋ ਕਿ ਕ੍ਰੇਨ ਆ ਜਿਹੜੀ ਕਿ ਡੱਬਿਆਂ ਨੂੰ ਸਾਈਡ ਤੇ ਕਰ ਰਹੀ ਆ, ਤੇ ਕਾਫੀ ਮਸ਼ੀਨਾਂ ਇਸ ਜਗ੍ਹਾ ਤੇ ਕੰਮ ਕਰ ਰਹੀਆਂ ਨੇ। ਸਾਰੀਆਂ ਹੀ ਲਾਈਨਾਂ ਰੇਲ ਵਿਭਾਗ ਵਿਭਾਗ ਨੇ ਬੰਦ ਕਰ ਦਿੱਤੀਆਂ ਗਈਆਂ ਨੇ, ਸਾਰੀਆਂ ਲਾਈਨਾਂ ਬੰਦ ਹੋ ਚੁੱਕੀਆਂ ਨੇ, ਜਿਹੜੀਆਂ ਕਿ ਇਹ ਤੁਸੀਂ ਵੇਖ ਸਕਦੇ ਆ ਇਹ ਲਾਈਨਾਂ ਹੀ ਅੰਮ੍ਰਿਤਸਰ ਤੋਂ ਦਿੱਲੀ ਤੱਕ ਪਹੁੰਚਦੀਆਂ ਨੇ, ਯਾਤਰੀਆਂ ਨੂੰ ਪਹੁੰਚਾਉਂਦੀਆਂ ਨੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ। ਇਸ ਲਾਈਨਾਂ 'ਤੇ ਹੀ ਟ੍ਰੇਨਾਂ ਚੱਲਦੀਆਂ ਨੇ ਤੇ ਇਹ ਟ੍ਰੇਨਾਂ ਵਿੱਚ ਹੀ ਜਦੋਂ ਤੁਹਾਡੇ ਸਾਹਮਣੇ ਇਹ ਟਰੈਕ ਹੀ ਬੰਦ ਆ ਤਾਂ ਟ੍ਰੇਨ ਆਵੇ ਜਾਵੇ ਬੰਦ ਹੀ ਹੋ ਚੱਕ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਜਿਸ ਕਾਰਨ ਟ੍ਰੇਨ ਆਵਾਜਾਈ ਵੀ ਬੰਦ ਹੋ ਚੁੱਕੀ ਹੈ। ਤੇ ਇੱਕ ਪਾਸੇ ਹਾਈਡਰਾ ਕ੍ਰੇਨ ਲੱਗੀ ਹੋਈ ਹੈ ਜਿਸ ਦੇ ਕਾਫੀ ਪਹੀਏ ਨੇ, ਤੁਸੀਂ ਕਾਫੀ ਟਾਇਰ ਵੇਖ ਸਕਦੇ ਹੋ ਇਸ ਦੇ। ਕਾਫੀ ਵੱਡੀ ਹਾਈਡਰਾ ਟ੍ਰੇਨ ਹੈ ਜਿਹੜੀ ਕਿ ਰੇਲਵੇ ਟਰੈਕ ਤੇ ਕੰਮ ਕਰਦੀ ਹੈ। ਇਸ ਦੀ ਹੈਲਪ ਦੇ ਨਾਲ ਇਹ ਜਿਹੜਾ ਕਿ ਮਲਬਾ ਨਾ ਕੋਲਾ ਪਿਆ ਏ ਟਰੈਕ ਤੇ, ਇਸ ਨੂੰ ਸਾਈਡ ਤੇ ਕਰ ਦਿੱਤਾ ਜਾ ਰਿਹਾ ਹੈ ਇਸ ਹਾਈਡਰਾ ਟ੍ਰੇਨ ਦੀ ਹੈਲਪ ਦੇ ਨਾਲ। ਹਾਂਜੀ, ਤੁਸੀਂ ਇੱਕ ਤਰਫ ਦੇਖ ਰਹੇ ਹੋ ਰੇਲਵੇ ਜਿਹੜੀ ਕਿ ਲਾਈਨ ਆ, ਇਹ ਬਿਜਲੀ ਬਿਜਲੀ ਤੇ ਚੱਲਦੀ ਹੈ ਨਾ, ਜੋ ਕਿ ਇਹ ਵੀ ਕੰਮ ਚੱਲ ਰਿਹਾ ਇਸ ਦਾ। ਰੇਲਵੇ ਵਿਭਾਗ ਦੇ ਕਰਮਚਾਰੀ ਲੱਗੇ ਹੋਏ ਨੇ ਕੰਮ ਕਰਨ, ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਤੇ ਨੇੜੇ ਤੇੜੇ ਦੇ ਪਿੰਡਾਂ ਦੇ ਲੋਕ ਪਹੁੰਚ ਰਹੇ ਨੇ ਇਸ ਹਾਦਸੇ ਨੂੰ ਦੇਖਣ ਦੇ ਲਈ। ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ ਨੇੜੇ ਤੇੜੇ ਦੇ ਲੋਕ, ਨਜ਼ਦੀਕੀ ਪਿੰਡਾਂ ਦੇ ਲੋਕ ਦੇਖਣ ਲਈ ਇਸ ਹਾਦਸੇ ਨੂੰ ਹਾਦਸੇ ਨੂੰ ਦੇਖਣ ਲਈ ਪਹੁੰਚ ਰਹੇ ਨੇ। ਤੇ ਲੋਕਾਂ ਦਾ ਤੁਸੀਂ ਇਕੱਠ ਇਸ ਤਰ੍ਹਾਂ ਦੇਖ ਸਕਦੇ ਹੋ ਜਿਸ ਤਰ੍ਹਾਂ ਕਿ ਇਸ ਜਗ੍ਹਾ ਤੇ ਮੇਲਾ ਲੱਗਿਆ ਹੋਵੇ।
ਕਾਫੀ ਦੂਰ ਤੱਕ ਤੁਸੀਂ ਲੋਕਾਂ ਦਾ ਇਕੱਠ ਮੈਂ ਤੁਹਾਨੂੰ ਦਿਖਾਣਾ ਜ਼ੂਮ ਕਰਕੇ। ਆਹ ਦੇਖੋ ਤੁਸੀਂ, ਗੱਡੀਆਂ ਕਾਰਾਂ ਦੇ ਵਿੱਚ ਪਹੁੰਚ ਰਹੇ ਨੇ ਲੋਕਾਂ ਨੂੰ ਜਿਹੜੇ ਜਿਹੜਿਆਂ ਨੂੰ ਪਤਾ ਲੱਗ ਰਿਹਾ ਏ ਵੀ ਇਸ ਜਗ੍ਹਾ ਤੇ ਹਾਦਸਾ ਹਾਦਸਾ ਹੋ ਚੁੱਕਿਆ ਏ, ਤੇ ਜਿਹਨੂੰ ਜਿਹਨੂੰ ਪਤਾ ਲੱਗ ਰਿਹਾ ਪਹੁੰਚ ਰਹੇ ਨੇ ਲੋਕ ਦੂਰ ਦੂਰ ਤੋਂ। ਹਾਂਜੀ ਦਰਸ਼ਕੋ, ਜੇਕਰ ਤੁਹਾਨੂੰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਮੇਰੇ ਚੈਨਲ ਨੂੰ ਤੁਸੀਂ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਅਤੇ ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਅਗਲੀ ਵੀਡੀਓ ਤੱਕ ਸਾਡੇ ਨਾਲ ਜੁੜੇ ਰਹੋ ਜੀ।